HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal. ਦੋਸਤੋ, ਅੱਜ ਅਸੀਂ ਇੱਕ ਅਹਿਮ ਮੁੱਦੇ ਉੱਪਰ ਗੱਲਬਾਤ ਕਰਾਂਗੇ। ਜਿਵੇਂ ਆਪਾਂ ਆਏ ਦਿਨ ਸੁਣਦੇ ਰਹਿੰਦੇ ਹਾਂ, ਅਖਬਾਰਾਂ ਵਿੱਚ ਪੜ੍ਹਦੇ ਰਹਿੰਦੇ ਹਾਂ ਕਿ ਸਾਡੇ ਗੁਰੂ ਸਾਹਿਬਾਨਾਂ ਦੇ ਜੋ ਸਰੂਪ ਨੇ ਉਹਨਾਂ ਨਾਲ ਬੇਅਦਬੀ ਹੁੰਦੀ ਹੈ, ਤੇ ਦੂਸਰੇ ਪਾਸੇ ਆਪਾਂ ਗੱਲ ਕਰੀਏ ਤਾਂ ਹਿੰਦੂ ਦੇਵੀ ਦੇਵਤਿਆਂ ਜੋ ਫੋਟੋਆਂ ਛਪਦੀਆਂ ਨੇ, ਚਾਹੇ ਉਹ ਅਖਬਾਰਾਂ ਵਿੱਚ ਹੋਣ ਜਾਂ ਕੈਲੰਡਰਾਂ ਵਿੱਚ ਹੋਣ, ਉਹਨਾਂ ਨਾਲ ਵੀ ਬੇਅਦਬੀ ਹੁੰਦੀ ਹੈ। ਸੋ ਅੱਜ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਇੱਕ ਵਾਰ ਫਿਰ ਤੋਂ ਮੌਜੂਦ ਨੇ chetan kashyap ਜੀ। ਚੇਤਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿੱਦਾਂ ਮੈਂ ਸਟਾਰਟਿੰਗ ਵਿੱਚ ਕਿਹਾ ਕਿ ਜੋ ਅੱਜ ਸਾਡਾ ਵਿਸ਼ਾ ਹੈ ਕਿ ਗੁਰੂ ਸਾਹਿਬਾਨ ਦੇ ਸਰੂਪਾਂ ਦੇ ਨਾਲ ਬੇਅਦਬੀ ਹੁੰਦੀ ਹੈ, ਇਹ ਦੇਵੀ ਦੇਵਤਿਆਂ ਦੇ ਨਾਲ ਜੋ ਕੈਲੰਡਰਾਂ ਦੇ ਵਿੱਚ ਫੋਟੋਆਂ ਛਪਦੀਆਂ ਨੇ, ਅਖਬਾਰਾਂ ਵਿੱਚ ਛਪਦੀਆਂ ਨੇ, ਉਹਨਾਂ ਦੇ ਨਾਲ ਬੇਅਦਬੀ ਹੁੰਦੀ ਹੈ। ਤੁਹਾਨੂੰ ਲੱਗਦਾ ਜਿਹੜੀਆਂ ਅਖਬਾਰਾਂ ਵਿੱਚ ਫੋਟੋਆਂ ਛਪਦੀਆਂ ਨੇ ਇਹਨਾਂ ਤੇ ਕਿਤੇ ਨਾ ਕਿਤੇ ਰੋਕ ਲੱਗਣੀ ਚਾਹੀਦੀ ਹੈ ਜੀ?
ਦੇਖੋ, ਬਿਲਕੁਲ ਪ੍ਰੀਤ ਜੀ, ਅੱਜ ਦਾ ਜਿਹੜਾ ਇਹ ਸਾਡਾ ਵਿਸ਼ਾ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ, ਇਹ preet grewal ਹੁਣਾਂ ਵੱਲੋਂ ਸਿਲੈਕਟ ਕੀਤਾ ਗਿਆ ਹੈ ਤੇ ਇੱਕ ਬਹੁਤ ਵਧੀਆ ਵਿਸ਼ਾ ਤੁਸੀਂ ਇਹ ਚੁਣਿਆ ਗੱਲਬਾਤ ਕਰਨ ਲਈ।
ਜੀ।
ਤਾਂ ਮੈਨੂੰ ਲੱਗਦਾ ਕਿ ਇੱਥੇ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਚਾਹੇ ਉਹ ਹਿੰਦੂ ਜਥੇਬੰਦੀਆਂ ਨੇ, ਚਾਹੇ ਸਿੱਖ ਜਥੇਬੰਦੀਆਂ ਨੇ ਜਾਂ ਹੋਰ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਦੇ ਨਾਲ ਨਾਲ ਸਾਨੂੰ ਆਮ ਲੋਕਾਂ ਨੂੰ ਅਵੇਅਰ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹੂੰ ਜੀ ਜੀ।
ਕਿਉਂਕਿ ਉਸ ਦਾ ਵੱਡਾ ਕਾਰਨ ਇਹ ਹੈ ਕਿ ਜਦੋਂ ਕੋਈ ਵੀ ਤਾਂ ਤੁਸੀਂ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਬਹੁਤਾਤ ਗਿਣਤੀ ਆ ਪ੍ਰਵਾਸੀਆਂ ਦੀ ਹੈ, ਜਿਹੜੀ ਦਿਨ ਪ੍ਰਤੀ ਦਿਨ ਉਸ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਤਾਂ ਉਹ ਆਪਣੀ ਜ਼ਿੰਦਗੀ ਨੂੰ ਚਲਾਉਣ ਲਈ ਕੋਈ ਪ੍ਰਵਾਸੀ ਰੇਹੜੀ ਲਾਉਂਦਾ ਹੈ, ਕੋਈ ਮਜ਼ਦੂਰੀ ਕਰਦਾ, ਮਤਲਬ ਕਿ ਇਹ ਵੱਖ-ਵੱਖ ਪ੍ਰਕਾਰ ਦੇ ਉਹ ਕੰਮ ਕਰਦੇ ਨੇ ਜੋ ਜੋ ਉਹਨਾਂ ਨੂੰ ਰਾਸ ਆਉਂਦਾ ਹੈ।
ਜੀ ਬਿਲਕੁਲ। ਜੀ।
ਤੇ ਅਸੀਂ ਆਏ ਦਿਨ ਕਈ ਵਾਰ ਵੇਖਦੇ ਵੀ ਹਾਂ ਕਿ ਜੋ ਪ੍ਰਵਾਸੀ ਹੈ ਉਸ ਨੂੰ ਜਾਣਕਾਰੀ ਜਿਹੜੀ ਉਹ ਨਹੀਂ ਹੁੰਦੀ ਹੈ ਗੁਰੂ ਧਾਮਾਂ ਬਾਰੇ ਜਾਂ ਗੁਰਦੁਆਰਾ ਸਾਹਿਬਾਨਾਂ ਬਾਰੇ, ਹੈ ਨਾ, ਤਾਂ ਇਹ ਦੇਵੀ ਦੇਵਤਿਆਂ ਬਾਰੇ, ਜਾਂ ਇਸ ਤੋਂ ਇਲਾਵਾ ਆਪਾਂ ਖਾਸ ਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਸਾਡੇ ਗੁਰੂਆਂ ਬਾਰੇ, ਹੈ ਨਾ ਜੀ।
ਹੂੰ ਹੂੰ ਗੁਰੂ ਬਾਰੇ ਜੀ।
ਤਾਂ ਆਪਾਂ ਕਈ ਵਾਰ ਦੇਖਦੇ ਹਾਂ ਕਿ ਰੇਹੜੀ ਤੇ ਕੋਈ ਕੁਲਚੇ ਲਾਉਂਦਾ ਹੈ, ਕੋਈ ਚਾਟ ਪਾਪੜੀ ਵੇਚਦਾ, ਕੋਈ ਗੋਲ ਗੱਫਿਆਂ ਦੀ ਰੇਹੜੀ ਲਾਉਂਦਾ, ਜਿਸ ਤਰ੍ਹਾਂ ਦਾ ਵੀ ਉਹ ਕੰਮ ਕਰਦਾ, ਤਾਂ ਉਹ ਸਾਨੂੰ ਇੱਕ ਅਖਬਾਰ ਦਾ ਟੁਕੜਾ ਥੱਲੇ ਰੱਖ ਕੇ ਉਹ ਵਿੱਚ ਕੁਲਚਾ ਭਰ ਕੇ ਦੇ ਦਿੰਦੇ ਨੇ, ਜਾਂ ਆਪਾਂ ਕਿਤੇ ਵੀ ਕਰਦੇ ਹਾਂ ਤਾਂ ਇਸ ਤਰ੍ਹਾਂ ਦੇ ਜਿਹੜੇ ਉਹ ਕੰਮ ਕਰਦੇ ਨੇ, ਹੈ ਨਾ ਜੀ।
ਜੀ। ਜੀ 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 ਜੀ
ਚਲੋ ਉਹਨਾਂ ਨੂੰ ਨਹੀਂ ਪਤਾ ਹੋਵੇਗਾ, ਪਰ ਉੱਥੇ ਆਪਾਂ ਕਈ ਵਾਰ ਇਹ ਵੀ ਦੇਖਦੇ ਹਾਂ ਕਿ ਉਹਨਾਂ ਅਖਬਾਰਾਂ ਦੇ ਟੁਕੜਿਆਂ ਤੇ ਉਹ ਸਾਡੇ ਗੁਰੂਆਂ ਦੀਆਂ ਜਾਂ ਹਿੰਦੂ ਦੇਵੀ ਦੇਵਤਿਆਂ ਦੀਆਂ ਜਿਹੜੀਆਂ ਉਹ ਤਸਵੀਰਾਂ ਛਪੀਆਂ ਹੁੰਦੀਆਂ ਨੇ।
ਜੀ। ਜੀ।
ਤਾਂ ਉਹ ਜਦੋਂ ਵੇਖਦੇ ਹਾਂ ਤੇ ਜਿਹੜਾ ਤਾਂ ਬੰਦਾ ਧਰਮ ਦੇ ਵਿੱਚ ਵਿਸ਼ਵਾਸ ਰੱਖਦਾ, ਉਸ ਦੇ ਮਨ ਨੂੰ ਜਿਹੜੀ ਉਹ ਠੇਸ ਪਹੁੰਚਦੀ ਹੈ, ਸੱਟ ਵੱਜਦੀ ਹੈ ਕਿ ਸਾਡੇ ਗੁਰੂਆਂ ਦੇ ਨਾਲ, ਸਾਡੇ ਦੇਵੀ ਦੇਵਤਿਆਂ ਦੇ ਨਾਲ ਇਹ ਬੇਅਦਬੀ ਹੋ ਰਹੀ ਹੈ।
ਹੂੰ ਠੇਸ ਪਹੁੰਚਦੇ ਜੀ। ਜੀ।
ਤਾਂ ਮੈਨੂੰ ਲੱਗਦਾ ਹੈ ਕਿ ਇਹਦਾ ਜਿਹੜਾ ਇੱਕ ਤਿੱਖਾ ਨੋਟਿਸ ਹੈ, ਸਖਤ ਨੋਟਿਸ ਹੈ ਜਿਹੜਾ ਉਹ ਜਿਹੜੇ ਸਾਡੇ ਹਿੰਦੂ ਧਾਮਾਂ ਦੇ ਮੁਖੀ ਨੇ ਉਹਨਾਂ ਨੂੰ ਲੈਣਾ ਚਾਹੀਦਾ।
ਹੂੰ ਜੀ
ਇਸ ਤੋਂ ਇਲਾਵਾ SGPC ਪੰਜਾਬ ਦੀ ਜਿਹੜੀ ਸਾਡੀ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੂੰ ਇਸ ਦਾ ਜਿਹੜਾ ਸਖਤ ਨੋਟਿਸ ਲੈਣਾ ਚਾਹੀਦਾ ਹੈ ਤੇ ਲੋਕਾਂ ਨੂੰ ਅਵੇਅਰ ਕਰਨ ਦੇ ਨਾਲ ਨਾਲ ਹੁਕਮ ਜਾਰੀ ਕਰਨਾ ਚਾਹੀਦਾ ਹੈ ਹਿੰਦੂ ਜਥੇਬੰਦੀਆਂ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਤੇ ਜਿਹੜੇ SGPC ਨੇ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ, ਤਾਂ ਉਹਨਾਂ ਨੂੰ ਮੈਨੂੰ ਲੱਗਦਾ ਕਿ ਇੱਕ ਸਖਤ ਹੁਕਮ ਜਾਰੀ ਕਰਨਾ ਚਾਹੀਦਾ ਹੈ ਕਿ ਨਾ ਤਾਂ ਭਾਈ ਇਹ ਪੋਸਟਰਾਂ ਵਿੱਚ ਛਪਣਗੇ ਤਸਵੀਰਾਂ ਸਾਡੇ ਗੁਰੂਆਂ ਪੀਰਾਂ ਦੀਆਂ, ਤੇ ਹਿੰਦੂ ਜਿਹੜੇ ਤਖਤਾਂ ਦੇ hindu dham ਦੇ ਜਿਹੜੇ ਮੁਖੀ ਨੇ, ਉਹਨਾਂ ਨੂੰ ਇਹ ਹੁਕਮ ਜਾਰੀ ਕਰਨਾ ਚਾਹੀਦਾ ਹੈ ਕਿ ਸਾਡੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਜਿਹੜੀਆਂ ਨਾ ਅਖਬਾਰਾਂ ਦੇ ਵਿੱਚ, ਪੋਸਟਰਾਂ ਵਿੱਚ ਕਿਤੇ ਨਹੀਂ ਛਪਣੀਆਂ ਚਾਹੀਦੀਆਂ।
ਜੀ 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 ਹੂੰ
ਤਾਂ ਮੈਨੂੰ ਲੱਗਦਾ ਇਹ ਜ਼ਰੂਰੀ ਵੀ ਹੈ, ਕਿਉਂਕਿ ਇਹ ਵੀ ਇੱਕ ਬੇਅਦਬੀ ਦਾ ਹਿੱਸਾ ਹੈ ਜੀ।
ਜੀ, ਜਿਵੇਂ ਤੁਸੀਂ ਕਿਹਾ ਕਿ ਪ੍ਰਵਾਸੀਆਂ ਨੂੰ ਨਹੀਂ ਪਤਾ ਸਾਡੇ ਗੁਰੂ ਸਾਹਿਬਾਨਾਂ ਬਾਰੇ, ਜੇ ਕਿਤੇ ਰੇਹੜੀ ਤੇ ਖੜ ਕੇ preet grewal ਕੁਝ ਚੀਜ਼ ਖਾਂਦਾ ਜਾਂ ਚੇਤਨ ਖਾਂਦਾ ਹੈ ਤੇ ਉਹਨਾਂ ਮੂਹਰੇ ਇੱਦਾਂ ਕੁਝ ਫੋਟੋ ਆਉਂਦੀ ਹੈ, ਤੇ ਸਾਡਾ ਫਰਜ਼ ਵੀ ਹੈਗਾ ਕਿ ਪ੍ਰਵਾਸੀਆਂ ਨੂੰ ਸਮਝਾਉਣਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਕੀ ਕੀਤਾ ਤੇ ਤੁਸੀਂ ਇੱਦਾਂ ਫੋਟੋਆਂ ਨਾ ਯੂਜ਼ ਕਰੋ। ਸਾਡੇ ਫਰਜ਼ ਵੀ ਹੈ ਇਹ।
ਬਿਲਕੁਲ ਸਾਡਾ ਫਰਜ਼ ਵੀ ਆ, ਪਰ ਦੇਖੋ ਅਸੀਂ ਉਹਨਾਂ ਨੂੰ ਉੱਥੇ 1 ਮਿੰਟ 2 ਮਿੰਟ ਸਮਝਾ ਕੇ ਆ ਜਾਵਾਂਗੇ, ਹੈ ਨਾ, ਕਿ ਇਹ ਸਾਡੇ ਗੁਰੂ ਪੀਰ ਨੇ, ਸਾਡੇ ਪੀਰ ਪੈਗੰਬਰ ਨੇ, ਸਾਡੇ ਦੇਵੀ ਦੇਵਤੇ ਨੇ।
ਜੀ ਜੀ। ਹੂੰ। ਜੀ
ਪਰ ਮੈਨੂੰ ਲੱਗਦਾ ਕਿ ਇਹ ਜਦੋਂ ਇਹ ਛਪਾਈ ਬੰਦ ਹੋ ਜਾਵੇਗੀ ਤਾਂ ਮੈਨੂੰ ਲੱਗਦਾ ਕਿ ਨੌਬਤ ਨਹੀਂ ਆਵੇਗੀ, ਕਿਉਂਕਿ ਕਈ ਵਾਰ ਆਪਾਂ ਜੇ ਜਿੱਦਾਂ ਤੁਸੀਂ ਆਫ the record ਤੁਸੀਂ ਗੱਲ ਕਰਦੇ ਸੀ ਕਿ ਜਥੇਬੰਦੀਆਂ ਜਿਹੜੀਆਂ ਲੋਕਲ ਜਥੇਬੰਦੀਆਂ ਨੇ, ਚਾਹੇ ਉਹ ਸ਼ਹਿਰਾਂ ਦੀਆਂ ਨੇ ਚਾਹੇ ਜ਼ਿਲ੍ਹੇ ਦੀਆਂ ਨੇ, ਤਾਂ ਉਹ ਕਿਉਂ ਨਹੀਂ ਕਦਮ ਚੱਕਦੀਆਂ?
ਜੀ। ਹੂੰ। ਜੀ ਜੀ ਬਿਲਕੁਲ। ਹੂੰ
ਦੇਖੋ ਉਹ ਕਦਮ ਚੱਕਣ ਨੂੰ ਉਹ ਕਦਮ ਚੱਕ ਵੀ ਸਕਦੀਆਂ ਨੇ, ਹੈ ਨਾ ਜੀ, ਪਰ ਉਹ ਕਿਤੇ ਨਾ ਕਿਤੇ ਫਿਰ ਉਹ ਲੜਾਈ ਦਾ ਘਰ ਰਹਿੰਦਾ।
ਹੂੰ। ਕਿਵੇਂ?
ਕਿਉਂਕਿ ਜਦੋਂ 10, 15, 20 ਬੰਦੇ ਇਕੱਠੇ ਹੋ ਕੇ ਜਾਣਗੇ, ਕੀ ਪਤਾ ਕੋਈ ਬੰਦਾ ਅਗਰੈਸਿਵ ਹੋ ਜਾਵੇ, ਕੋਈ ਗੁੱਸੇ ਦੇ ਵਿੱਚ ਤੈਸ਼ ਦੇ ਵਿੱਚ ਆ ਜਾਵੇ ਕਿ ਇਹ ਉਹ ਨਾ ਸਹਿਣ ਸਕੇ, ਨਾ ਸਹਿਣ ਕਰ ਸਕੇ, ਹੈ ਨਾ, ਉਸ ਤਰ੍ਹਾਂ ਦਾ ਵਰਤਾਰਾ ਕਿ ਸਾਡੇ ਗੁਰੂਆਂ ਦੀਆਂ ਫੋਟੋਆਂ ਛਪੀਆਂ ਸੀ ਇੱਥੇ ਤੁਸੀਂ ਇੱਦਾਂ ਕਰਤਾ, ਜਾਂ ਸਾਡੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਛਪੀਆਂ ਸੀ ਇਸ ਤਰ੍ਹਾਂ ਕਰਤਾ।
ਹੂੰ। ਜੀ ਜੀ ਜੀ। ਹੂੰ ਹੂੰ।
ਤਾਂ ਮੈਨੂੰ ਲੱਗਦਾ ਕਿ ਉਹਦੇ ਨਾਲ ਉਹ ਕਿਤੇ ਨਾ ਕਿਤੇ ਫਿਰ ਉਹ ਇੱਕ ਕਾਨੂੰਨ ਦਾ ਹਿੱਸਾ ਵੀ ਬਣ ਜਾਂਦਾ, ਜਦੋਂ ਕਿਸੇ ਨਾਲ ਕੁੱਟਮਾਰ ਹੋਵੇਗੀ ਜਾਂ ਕਿਸੇ ਨੂੰ ਅਸੀਂ ਮੰਦੇ ਚੰਗੇ ਬੋਲ ਬੋਲਾਂਗੇ, ਹੈ ਨਾ।
ਹੂੰ। ਜੀ
ਇਸ ਕਰਕੇ ਮੈਂ ਕਹਿ ਰਿਹਾ ਇਹ ਜਿਹੜੀਆਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਇਹ ਉਹਨਾਂ ਨੂੰ ਜਿਹੜੀ ਮਹੱਤਵਪੂਰਨ ਭੂਮਿਕਾ ਇਸ ਵਿਸ਼ੇ ਤੇ ਪ੍ਰੀਤ ਜੀ ਨਿਭਾਉਣੀ ਚਾਹੀਦੀ ਹੈ ਜੀ।
ਜੀ ਜੀ। ਜਿਵੇਂ ਤੁਸੀਂ ਪੱਤਰਕਾਰ ਹੋ, ਬਹੁਤ ਲੰਬੇ ਸਮੇਂ ਤੋਂ ਆਪਣਾ ਫਰਜ਼ ਨਿਭਾ ਰਹੇ ਹੋ ਪੱਤਰਕਾਰੀ ਦੇ ਵਿੱਚ, ਤੁਹਾਨੂੰ ਲੱਗਦਾ ਜਿਹੜੇ ਪ੍ਰਿੰਟ ਮੀਡੀਆ ਜਿਹੜੇ ਮੇਨ ਓਨਰ ਨੇ, ਮਾਲਕ ਨੇ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਤੇ ਰੋਕ ਲਾਉਣੀ ਚਾਹੀਦੀ ਹੈ?
ਬਿਲਕੁਲ ਜੀ, ਇਹ ਨਹੀਂ ਕਿ ਅਸੀਂ ਚੰਦ ਪੈਸਿਆਂ ਖਾਤਰ ਅਸੀਂ ਇਹ ਗੁਰੂਆਂ ਦੀਆਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਜਿਹੜੀਆਂ ਆਪਣੀ ਅਖਬਾਰਾਂ ਦੇ ਵਿੱਚ ਛਾਪ ਦਈਏ, ਕਿਉਂਕਿ ਅਖਬਾਰਾਂ ਇੱਕ ਇਸ ਤਰ੍ਹਾਂ ਦਾ ਉਹ ਵੀ ਹੁਣ ਪਾਰਟ ਆਫ ਲਾਈਫ ਮਨੁੱਖੀ ਜ਼ਿੰਦਗੀ ਦਾ ਬਣ ਗਿਆ।
ਜੀ ਜੀ।
ਜਦੋਂ ਪੜ੍ਹਦੇ ਨੇ ਤਾਂ ਪੜ੍ਹ ਕੇ ਅਖਬਾਰ ਨੂੰ ਸਾਈਡ ਤੇ ਰੱਖ ਦਿੰਦੇ ਨੇ, ਉਹ ਰੱਦੀ ਦੇ ਵਿੱਚ ਵੀ ਵੇਚੀਆਂ ਜਾਂਦੀਆਂ ਨੇ।
ਹੂੰ। ਜੀ
ਉਹਨਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਹੁੰਦੀਆਂ ਨੇ ਸਾਡੇ ਗੁਰੂਆਂ ਦੀਆਂ, ਦੇਵੀ ਦੇਵਤਿਆਂ ਦੀਆਂ, ਜਿਹਨਾਂ ਨੂੰ ਅਸੀਂ ਆਪਣਾ ਰੱਬ ਮੰਨਦੇ ਹਾਂ, ਤਾਂ ਫਿਰ ਇਹਦਾ ਮਤਲਬ ਕਿ ਅਸੀਂ ਉਹਨਾਂ ਨੂੰ ਵੀ ਕੁਆੜ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਹੁੰਦੀਆਂ, ਆਪਾਂ ਤਸਵੀਰਾਂ ਜਿਹੜੀਆਂ ਛਪੀਆਂ ਹੁੰਦੀਆਂ ਨੇ, ਜਦੋਂ ਅਖਬਾਰ ਨੂੰ ਅਸੀਂ ਰੱਦੀ ਦੇ ਵਿੱਚ ਵੇਚਦੇ ਹਾਂ ਤਾਂ ਉਹ ਵੀ ਕਿਤੇ ਨਾ ਕਿਤੇ ਬੇਅਦਬੀ ਦਾ ਹਿੱਸਾ ਹੈ ਨਾ ਜੀ।
ਜੀ ਬਿਲਕੁਲ ਬਿਲਕੁਲ। ਹੂੰ ਹੂੰ। ਜੀ
ਤਾਂ ਮੈਨੂੰ ਲੱਗਦਾ ਹੈ ਕਿ ਇਹਨੂੰ ਉਹ ਜਿਹੜਾ ਖੁਦ ਆਪਣੇ ਪੱਧਰ ਤੇ ਜਿਹੜੇ ਅਖਬਾਰਾਂ ਦੇ ਖਾਸ ਕਰ ਪ੍ਰਿੰਟ ਮੀਡੀਆ ਦੇ ਜਿਹੜੇ ਮਾਲਕ ਨੇ, ਜਿਹੜੇ ਇਹਨਾਂ ਦੇ ਚੀਫ ਐਡੀਟਰ ਨੇ, ਉਹਨਾਂ ਨੂੰ ਖੁਦ ਇਸ ਦਾ ਨੋਟਿਸ ਲੈਣਾ ਚਾਹੀਦਾ ਹੈ ਤੇ ਕੁਛ ਨਾ ਕੁਛ ਇਸ ਤਰ੍ਹਾਂ ਦਾ ਫੈਸਲਾ ਲੈਣਾ ਚਾਹੀਦਾ ਹੈ ਕਿ ਸਾਡੀ ਅਖਬਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਨਹੀਂ ਛਪਣਗੀਆਂ, ਕਿਉਂਕਿ ਇਸ ਨਾਲ ਜਿਹੜੀਆਂ ਆਮ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਉਹ ਠੇਸ ਪਹੁੰਚਦੀ ਹੈ ਤੇ ਇੱਕ ਬਹੁਤ ਜ਼ਰੂਰੀ ਹਿੱਸਾ ਵੀ ਹੈ, ਤੇ ਇਸ ਤਰ੍ਹਾਂ ਹੋਣਾ ਚਾਹੀਦਾ ਵੀ ਹੈ।
ਜੀ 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 ਜੀ।
ਤਾਂ ਮੈਂ ਤਾਂ ਚਾਹੇ SGPC ਹੈ, ਚਾਹੇ hindu dham ਦੇ ਮੁਖੀ ਨੇ, ਤਾਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਵੀ ਹੈ, ਬੇਨਤੀ ਵੀ ਹੈ ਕਿ ਜ਼ਰੂਰ ਤੁਹਾਨੂੰ ਇਸ ਤਰਫ ਜਿਹੜਾ ਇਸ ਪੱਖ ਵੱਲ ਇੱਕ ਨੋਟਿਸ ਲੈਣਾ ਚਾਹੀਦਾ।
ਹੂੰ। ਜੀ ਜੀ।
ਤੇ ਪ੍ਰੀਤ ਜੀ, ਇੱਕ ਛੋਟਾ ਜਿਹਾ ਕਿੱਸਾ ਤੁਹਾਡੇ ਨਾਲ ਮੈਂ ਸਾਂਝਾ ਕਰਦਾ। ਸਾਡੇ ਇੱਥੇ ਫਾਇਰ ਬ੍ਰਿਗੇਡ ਦਫ਼ਤਰ ਹੈ ਜੀ, ਤਾਂ ਉਹਦੇ ਪਿੱਛੇ ਕੂੜਾ ਵੀ ਜਿਹੜਾ ਉਹ ਡੰਪ ਕੀਤਾ ਜਾਂਦਾ ਜੀ।
ਹੂੰ। ਜੀ।
ਤੇ ਇੱਕ ਵਾਰ ਮੈਨੂੰ ਫੋਨ ਆਉਂਦਾ, ਤਕਰੀਬਨ 7 ਤੋਂ 8 ਮਹੀਨਿਆਂ ਦਾ ਪਹਿਲਾਂ ਦੀ ਗੱਲ ਹੈ ਉਹ, ਕਿ ਉੱਥੇ ਫੋਟੋਆਂ ਪਈਆਂ ਜੀ, ਉਹ ਕਿਤਾਬਾਂ ਛਪੀਆਂ ਹੁੰਦੀਆਂ ਨੇ, ਇਹ ਜੋ ਉਹ ਹੁੰਦੀਆਂ ਜੀ ਕਿਤਾਬਾਂ, ਮੈਨੂੰ ਅੱਜ ਵੀ ਕਲੀਅਰ ਯਾਦ ਹੈ, ਇਹ
ਹੂੰ ਬਿਲਕੁਲ। ਅੱਛਾ ਜੀ। ਹੂੰ।
ਸ਼ਾਇਦ 550 ਸਾਲਾ ਬਾਬੇ ਨਾਨਕ ਜੀ ਦਾ ਉਹ ਸੀਗਾ ਜਨਮ ਦਿਹਾੜਾ ਜਦੋਂ ਮਨਾਇਆ ਸੀਗਾ ਨਾ, ਉਦੋਂ ਵੱਡੇ ਪੱਧਰ ਤੇ ਉਹ ਕੈਲੰਡਰ ਵਗੈਰਾ ਛਪੇ ਹੋਣਗੇ ਜਾਂ ਜੋ ਵੀ ਲਿਖਣ ਸਮੱਗਰੀ ਉਦੋਂ ਛਪਣਯੋਗ ਸਮੱਗਰੀ ਹੋਵੇਗੀ, ਉਹ ਛਪੀ ਹੋਵੇਗੀ।
ਹਾਂਜੀ ਹਾਂਜੀ ਜੀ ਜੀ ਹੂੰ
ਤਾਂ ਉੱਥੇ ਉਹ ਇਦਾਂ ਹੀ ਸਿੱਟੀਆਂ ਹੋਈਆਂ ਸੀ ਉਹ ਜਿਹੜੀ ਵੀ ਸਮੱਗਰੀ ਸੀਗੀ।
ਹੂੰ ਜੀ
ਉੱਥੇ ਅਵਾਰਾ ਕੁੱਤੇ ਉੱਪਰ ਹੀ ਉਹਨਾਂ ਦੇ ਘੁੰਮ ਰਹੇ ਸੀਗੇ, ਉੱਪਰ ਹੀ ਉਹ ਸਾਰਾ ਕੁਝ, ਮਤਲਬ ਕਿ ਹੁਣ ਮੈਂ ਕੀ ਕਹਿ ਸਕਦਾ ਨਾ, ਸਮਝ ਸਕਦੇ ਹੋ ਸਾਰੇ।
ਹੂੰ ਜੀ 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 ਹਾਂਜੀ ਬਿਲਕੁਲ।
ਤਾਂ ਉਹ ਸਾਰੇ ਉਸੇ ਤਰ੍ਹਾਂ ਉੱਥੇ ਘੁੰਮ ਰਹੇ ਸੀਗੇ।
ਹੂੰ
ਤਾਂ ਮੈਂ ਸਾਡੇ ਇੱਥੇ ਇੱਕ ਆਗੂ ਸਾਹਿਬਾਨ ਨੇ, ਮੈਂ ਉਹਨਾਂ ਨੂੰ ਫੋਨ ਕੀਤਾ ਤੇ ਮੈਂ ਕਿਹਾ ਭਾਜੀ ਯਾਰ ਇੱਦਾਂ ਇੱਦਾਂ ਕਿਉਂ ਨਾ ਆਪਾਂ ਇਹਦੇ ਲਈ ਕੁਝ ਕਰੀਏ।
ਹੂੰ
ਉਹਨਾਂ ਦਾ ਜਵਾਬ ਸੀਗਾ, ਕਹਿੰਦੇ ਯਾਰ ਅਸੀਂ ਕੀ ਕਰ ਸਕਦੇ ਇਹਦੇ ਲਈ, ਕਹਿੰਦੇ ਆਪਾਂ ਜੇ ਇੱਥੋਂ ਹੁਣ ਚੱਕ ਕੇ ਜੇ ਆਪਾਂ ਦੁਬਾਰਾ ਕਿਤੇ ਹੋਰ ਧਾਰਮਿਕ ਥਾਂ ਤੇ ਰੱਖ ਦਿੰਦੇ, ਉਹ ਵੀ ਬੇਅਦਬੀ ਹੈ, ਕਿਉਂਕਿ ਉੱਤੇ ਜਿੱਦਾਂ ਅਵਾਰਾ ਕੁੱਤੇ ਉੱਥੇ ਘੁੰਮ ਰਹੇ ਸੀਗੇ ਅਵਾਰਾ, ਹਨਾ, ਫਿਰ ਕਈ ਤਰ੍ਹਾਂ ਦੇ ਉੱਥੇ ਸਵਾਲ ਖੜੇ ਹੋ ਜਾਂਦੇ ਨੇ।
ਹੂੰ ਹੂੰ ਜੀ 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 ਜੀ
ਗੱਲ ਉਹਨਾਂ ਦੇ ਵਿੱਚ ਵੀ ਵਜ਼ਨ ਲੱਗਿਆ, ਕਹਿੰਦੇ ਇਹ ਤਾਂ ਖੁਦ ਸ਼ਰਮ ਚਾਹੀਦੀ ਆ ਜਿਹੜੇ ਜਿਹੜੇ ਛਾਪਦੇ ਨੇ ਕਿ ਇਸ ਤਰ੍ਹਾਂ ਨਹੀਂ ਛਾਪਣੀਆਂ ਚਾਹੀਦੀਆਂ, ਜਾਂ ਜਿਨ੍ਹਾਂ ਨੇ ਉਹ ਛਪਵਾਈਆਂ ਸੀ ਜਾਂ ਤਾਂ ਤੁਸੀਂ ਫਿਰ ਉਹਦੇ ਜਵਾਬਦੇਹ ਰਹੋ ਕਿ ਭਾਈ ਅਸੀਂ ਜ਼ਿੰਮੇਵਾਰੀ ਤੁਸੀਂ ਲਵੋ ਉਹਦੀ ਕਿ ਜੇ ਅਸੀਂ 100 ਕੈਲੰਡਰ ਛਪਵਾਇਆ ਤਾਂ 100 ਦਾ 100 ਆਪਾਂ ਘਰਾਂ ਦੇ ਵਿੱਚ ਵੰਡਾਂਗੇ, ਤੇ ਜਦੋਂ ਕੈਲੰਡਰ ਦੀ ਮਨਿਆਦ ਖਤਮ ਹੋ ਗਈ ਤਾਂ ਲੋਕ ਉਹਨੂੰ ਸਾਂਭ ਕੇ ਰੱਖਣ, ਨਾ ਕਿ ਇੱਦਾਂ ਸੜਕਾਂ ਤੇ ਸੁੱਟ ਦੇਣ, ਹਨਾ, ਕੂੜੇ ਦੇ ਵਿੱਚ ਉਹ ਸੁੱਟੇ ਹੋਏ ਸੀਗੇ।
ਜੀ ਹੂੰ ਜੀ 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 ਜੀ
ਤਾਂ ਮੈਂ ਉਹਨਾਂ ਦੀ ਗੱਲ ਦੇ ਵਿੱਚ ਵਜ਼ਨ ਵੀ ਆ।
ਹੂੰ
ਕਹਿੰਦੇ ਆਪਾਂ ਕੀ ਕਰੀਏ ਇਹਦੇ ਲਈ? ਕਹਿੰਦੇ SGPC ਨੂੰ ਤੇ ਜਿਹੜੇ ਜਥੇਬੰਦੀਆਂ, ਜਿਹੜੀ ਮੁੱਖ ਜਥੇਬੰਦੀਆਂ ਨੇ, ਸੰਸਥਾਵਾਂ ਨੇ, ਉਹਨਾਂ ਨੂੰ ਇਸ ਪੱਖ ਤੋਂ ਕਹਿੰਦੇ ਜ਼ਰੂਰ ਵਾਚਣਾ ਚਾਹੀਦਾ, ਕੋਈ ਸਖਤ ਕਦਮ ਚੁੱਕਣਾ ਚਾਹੀਦਾ ਜੀ।
ਹੂੰ ਹੂੰ ਜੀ। ਚੇਤਨ ਜੀ, ਇੱਥੇ ਇੱਕ ਇਹ ਵੀ ਸਵਾਲ ਖੜਾ ਹੁੰਦਾ ਕਿ ਜਦੋਂ ਕੋਈ ਫਿਲਮ ਲੱਗਦੀ ਹੈ ਸਿਨੇਮੇ ਘਰਾਂ ਦੇ ਵਿੱਚ, ਉਹਦੇ ਵਿੱਚ ਕੁਝ ਇਹੋ ਜਿਹੇ ਦੇ ਸੀਨ ਦਿਖਾਏ ਜਾਂਦੇ ਨੇ ਜਿੱਥੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਤੇ ਸਾਡੇ ਜਿਹੜੇ ਧਾਰਮਿਕ ਜਥੇਦਾਰ ਨੇ, ਜਥੇਬੰਦੀਆਂ ਨੇ, ਇਹ ਇਕੱਠੇ ਹੋ ਕੇ ਫਿਲਮ ਬੰਦ ਕਰਾ ਦਿੰਦੇ ਨੇ। ਤਾਂ ਲੱਗਦਾ ਇਹਨਾਂ ਨੂੰ ਇਸ ਚੀਜ਼ ਤੇ ਵੀ ਇਕਜੁੱਟ ਹੋਣਾ ਚਾਹੀਦਾ।
ਬਿਲਕੁਲ ਪ੍ਰੀਤ ਜੀ, ਜਿੱਦਾਂ ਆਪਾਂ ਸਮੇਂ-ਸਮੇਂ ਦੀ ਗੱਲ ਕਰੀਏ, ਜਦੋਂ ਕੋਈ ਇਹ ਸਿੱਖ ਧਰਮ ਦੇ ਰਿਗਾਰਡਿੰਗ ਫਿਲਮ ਬਣੀ ਹੈ, ਸਾਡੇ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਬਹੁਤ ਸ਼ਾਂਤੀਪੂਰਵਕ ਢੰਗ ਦੇ ਨਾਲ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਅਪੀਲਾਂ ਕੀਤੀਆਂ ਕਿ ਫਿਲਮ ਜਿਹੜੀ ਰਿਲੀਜ਼ ਨਾ ਹੋਣ ਦਿੱਤੀ ਜਾਵੇ।
ਹੂੰ ਜੀ ਹੂੰ ਜੀ ਜੀ
ਤਾਂ ਜਦੋਂ ਕੋਈ ਇਸ ਤਰ੍ਹਾਂ ਦੀਆਂ ਫਿਲਮਾਂ ਬਣੀਆਂ ਨੇ ਜਿਸ ਵਿੱਚ ਹਿੰਦੂ ਦੇਵੀ ਦੇਵਤਿਆਂ ਦੇ ਸਾਨੂੰ ਲੱਗਦਾ, ਉਹਨਾਂ ਨੂੰ ਲੱਗਦਾ ਕਿ ਜਾਂ ਸਾਨੂੰ ਲੱਗਦਾ ਕਿ ਇਹਦੇ ਵਿੱਚ ਗਲਤ ਦ੍ਰਿਸ਼ ਜਿਹੜੇ ਉਹ ਫਿਲਮਾਏ ਗਏ ਨੇ, ਹੈ ਨਾ ਜੀ, ਜਾਂ ਗਲਤ ਢੰਗ ਨਾਲ ਇਤਿਹਾਸ ਨੂੰ ਦਰਸਾਇਆ ਗਿਆ, ਤਾਂ ਉਦੋਂ ਵੀ ਹਿੰਦੂ ਜਥੇਬੰਦੀਆਂ ਵੀ ਇਕੱਤਰ ਹੋ ਕੇ ਜਿਹੜਾ ਪ੍ਰੋਟੈਸਟ ਕਰਦੀਆਂ ਨੇ।
ਹੂੰ ਜੀ ਦਰਸਾਇਆ ਗਿਆ।
ਹਾਲ ਹੀ ਵਿੱਚ ਹੁਣ ਇੱਕ ਸੰਨੀ ਦਿਓਲ ਦੀ ਪਤਾ ਨਹੀਂ ਕਿਹੜੀ ਫਿਲਮ ਆਈ ਸੀ, ਉਸ ਵਿੱਚ ਈਸਾਈ ਧਰਮ ਬਾਰੇ ਕਹਿੰਦੇ ਸੀਗੇ ਕੋਈ ਟਿੱਪਣੀ ਕੀਤੀ ਗਈ ਸੀਗੀ, ਹੈ ਨਾ ਜੀ, ਤਾਂ ਉਸ ਤੋਂ FIR ਦਰਜ ਵੀ ਹੁੰਦੀ ਹੈ।
ਹੂੰ ਹਾਂ ਜੀ ਜੀ ਹਾਂ ਹਾਂ ਬਿਲਕੁਲ ਦਰਜ ਹੁੰਦੀ ਹੈ।
ਤਾਂ ਜ਼ਰੂਰ ਮੈਨੂੰ ਲੱਗਦਾ ਕਿ ਇੱਕ ਮੰਚ ਤੇ ਇਹਨਾਂ ਨੂੰ ਇਕੱਤਰ ਹੋਣਾ ਚਾਹੀਦਾ ਹੈ, ਚਾਹੇ ਉਹ ਹਿੰਦੂ ਜਥੇਬੰਦੀਆਂ ਨੇ, ਚਾਹੇ ਸਿੱਖ ਜਥੇਬੰਦੀਆਂ ਨੇ, ਚਾਹੇ ਈਸਾਈ ਜਥੇਬੰਦੀਆਂ ਨੇ, ਕ੍ਰਿਸਚਨ ਜਥੇਬੰਦੀਆਂ ਨੇ, ਹੈ ਨਾ, ਤਾਂ ਇਹਨਾਂ ਸਾਰਿਆਂ ਨੂੰ ਇੱਕ ਮੰਚ ਤੇ ਇਕੱਤਰ ਹੋਣਾ ਚਾਹੀਦਾ ਹੈ।
ਜੀ ਹੂੰ ਹੂੰ ਜੀ ਜੀ
ਤਾਂ ਇਕੱਠੇ ਹੋ ਕੇ ਆਪਣੇ ਜਿਹੜੇ ਮੁਖੀ ਨੇ, ਜਿਵੇਂ ਕਿ ਸਿੱਖਾਂ ਦੀ ਸਿਰਮੌਰ ਸੰਸਥਾ SGPC ਹੈ, ਹਿੰਦੂਆਂ ਦੇ ਤਖਤਾਂ ਦੇ ਜਿਹੜੇ, ਮਾਫੀ ਚਾਹੁੰਦਾ, ਧਾਮਾਂ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ, ਜਾਂ ਈਸਾਈਆਂ ਦੇ ਜਿਹੜੇ ਉਹਨਾਂ ਦੇ ਵੱਡੇ ਨੁਮਾਇੰਦੇ ਨੇ, ਹਨਾ ਜੀ, ਧਾਰਮਿਕ ਆਪਾਂ ਕਹਿ ਧਾਰਮਿਕ ਨੁਮਾਇੰਦੇ ਨੇ ਜਿਹੜੇ, ਤਾਂ ਇਹਨਾਂ ਸਾਰਿਆਂ ਨੂੰ ਇੱਕ ਮੰਚ ਤੇ ਇਕੱਤਰ ਹੋ ਕੇ ਜ਼ਰੂਰ ਮੀਟਿੰਗਾਂ ਜਿਹੜੀਆਂ ਕਰਨੀਆਂ ਚਾਹੀਦੀਆਂ ਨੇ, ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ, ਜਿਹੜਾ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ, ਜ਼ੋਰਦਾਰ ਢੰਗ ਦੇ ਨਾਲ ਜਿਹੜਾ ਪ੍ਰੈਸ਼ਰਾਈਜ਼ ਕਰਨਾ ਚਾਹੀਦਾ, ਉਹ ਆਪਣੇ ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ ਨੇ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਜਦੋਂ ਉਹਨਾਂ ਤੋਂ ਹੁਕਮ ਜਾਰੀ ਹੋ ਜਾਵੇਗਾ ਕਿ ਇਹ ਕੰਮ ਨਹੀਂ ਕਰਨਾ, ਤਾਂ ਨਾ ਤਾਂ ਕਿਸੇ ਅਖਬਾਰ ਵਾਲੇ ਦੀ ਜ਼ਰੂਰਤ ਪਏਗੀ ਫੋਟੋ ਛਾਪਣ ਦੀ, ਨਾ ਕਿਸੇ ਪ੍ਰਿੰਟਿੰਗ ਪ੍ਰੈਸ ਵਾਲੇ ਦੀ ਜ਼ਰੂਰਤ ਪਏਗੀ ਉਹ ਫਲੈਕਸਾਂ ਛਾਪਣ ਦੀ।
ਹੂੰ ਹੂੰ ਜੀ ਜੀ। ਹੂੰ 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 ਜੀ ਜੀ
ਹੈ ਜੀ, ਆਮ ਤੌਰ ਤੇ ਮੈਂ ਤੁਹਾਨੂੰ ਦੱਸ ਦਿੰਦਾ, ਕਿਸੇ ਵੀ ਸ਼ਹਿਰ ਦੇ ਵਿੱਚ ਚੱਲ ਜਾਓ, ਅਸੀਂ ਆਪਣੇ ਦਫ਼ਤਰ ਦੀਆਂ ਪੌੜੀਆਂ ਨੀਚੇ ਉਤਰ ਜਾਈਏ, ਸਾਨੂੰ ਆਲੇ ਦੁਆਲੇ ਕੰਧਾਂ ਤੇ ਜਿਹੜੇ ਉਹ ਪੋਸਟਰ ਲੱਗੇ ਹੋਏ ਮਿਲਣਗੇ, ਇਹਨਾਂ ਗੁਰੂ ਸਾਹਿਬਾਨ ਦਾ ਦਿਹਾੜਾ ਮਨਾਇਆ ਜਾ ਰਿਹਾ ਜਾਂ ਕਿਤੇ ਹੋਰ ਕੁਝ ਵੀ ਕੀਤਾ ਜਾ ਰਿਹਾ ਹੈ ਨਾ, ਤਾਂ ਉਹ ਦੇਖੋ ਜਦੋਂ ਉਹ ਤੇਜ਼ ਹਵਾਵਾਂ ਹਨੇਰੀਆਂ ਚੱਲਦੀਆਂ ਨੇ, ਉਹ ਸੜਕਾਂ ਤੇ ਉੱਦਾਂ ਹੀ ਪੈਰਾਂ ਦੇ ਵਿੱਚ ਉਹ ਪੋਸਟਰ ਰੁਲਦੇ ਹੁੰਦੇ ਨੇ, ਤਾਂ ਉਦੋਂ ਫਿਰ ਦੁੱਖ ਲੱਗਦਾ, ਮਨ ਨੂੰ ਸੱਟ ਪਹੁੰਚਦੀ ਹੈ।
ਜੀ ਬਿਲਕੁਲ, ਮਿਲ ਗਏ ਜੀ, ਕੋਈ ਸਮਾਗਮ ਦੀ ਕੋਈ ਹੋ ਜੇ। ਜੀ ਜੀ ਹੂੰ ਜੀ ਜੀ ਬਿਲਕੁਲ। ਹੂੰ
ਤਾਂ ਇਸ ਵਿਸ਼ੇ ਵੱਲ ਜ਼ਰੂਰ ਹੈ ਜਿਹੜਾ ਇੱਕ ਮੈਨੂੰ ਲੱਗਦਾ ਕਿ ਗੰਭੀਰਤਾ ਦੇ ਨਾਲ, ਬੇਹੱਦ ਸੁਹਿਰਦਤਾ ਦੇ ਨਾਲ ਜਿਹੜਾ ਇਹ ਸਾਡੀਆਂ ਜਥੇਬੰਦੀਆਂ ਨੂੰ, ਸਿਰਮੌਰ ਜਥੇਬੰਦੀਆਂ ਨੇ, ਮੁਖੀ ਨੇ ਜਿਹੜੇ, ਉਹਨਾਂ ਨੂੰ ਜਿਹੜਾ ਇਸ ਦਾ ਨੋਟਿਸ ਲੈਣਾ ਚਾਹੀਦਾ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਚੇਤਨ ਜੀ, ਧੰਨਵਾਦ।
ਧੰਨਵਾਦ ਪ੍ਰੀਤ ਜੀ।